ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਆ ਰਹੀ ਹੈ, ਜਿੱਥੇ ਡਰੈਸ ਕੋਡ ਦਾ ਜਿਹੜਾ ਫੈਸਲਾ ਲਿਆ ਗਿਆ ਸੀ ਬੀਤੀ ਕੱਲ੍ਹ, ਉਸ ਨੂੰ ਵਾਪਸ ਲੈ ਲਿਆ ਗਿਆ ਹੈ। ਸਿੱਖਿਆ ਮੰਤਰੀ ਦਾ ਕਹਿਣਾ ਹੈ ਕਿ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਇਹ ਹੁਕਮ ਜਾਰੀ ਕੀਤੇ ਗਏ ਨੇ। ਦੋ ਅਧਿਕਾਰੀ ਸਸਪੈਂਡ ਕਰ ਦਿੱਤੇ ਗਏ ਨੇ। ਵਧੇਰੇ ਜਾਣਕਾਰੀ ਲਈ ਗੱਲਬਾਤ ਕਰਾਂਗੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਸਿੱਖਿਆ ਮੰਤਰੀ ਦਾ ਵੱਡਾ ਫੈਸਲਾ ਆਖਰ ਕੱਲ੍ਹ ਜਾਰੀ ਕਰਨ ਤੋਂ ਬਾਅਦ ਹੁਕਮ ਅੱਜ ਵਾਪਸ ਕਿਉਂ ਲੈਣੇ ਪੈ ਗਏ ਹੁਕਮ?
ਸਭ ਤੋਂ ਵੱਡੀ ਗੱਲ ਇਹ ਹੈਗੀ ਕੁਲਵਿੰਦਰ ਕਿ ABP SANJHA ਨੇ ਖਬਰ ਬ੍ਰੇਕ ਕੀਤੀ ਸੀ ਕੱਲ। ਮੈਂ ਹੀ ਇਹ ਡਾਕੂਮੈਂਟ ਬਕਾਇਦਾ ਤੌਰ ਤੇ ਮੇਰੇ ਹੱਥ ਲੱਗਿਆ ਸੀ ਤੇ ਅਸੀਂ ਖਬਰ ਬ੍ਰੇਕ ਕੀਤੀ ਸੀ ਕਿ ਪੰਜਾਬ ਦੇ ਸਕੂਲਾਂ ਦੇ ਅੰਦਰ ਮਹਿਲਾ ਅਧਿਆਪਕਾਂ ਨੂੰ ਜੀਨ ਤੇ ਟੌਪ ਪਾਉਣ ਦੇ ਉੱਤੇ ਪਾਬੰਦੀ ਲਗਾਈ ਜਾ ਰਹੀ ਹੈ। ਤਾਂ ਉਸ ਤੋਂ ਬਾਅਦ ਐਜੂਕੇਸ਼ਨ ਡਿਪਾਰਟਮੈਂਟ ਹਰਕਤ 'ਚ ਆਇਆ। ਕੱਲ ਐਜੂਕੇਸ਼ਨ ਮਿਨਿਸਟਰ ਕਿਤੇ ਬਾਹਰ ਸੀ, ਅੱਜ ਸਵੇਰੇ ਮੈਂ ਆ ਕੇ ਉਹਨਾਂ ਨੂੰ ਮਿਲਿਆ ਤਾਂ ਜਦੋਂ ਇਸ ਗੱਲ ਦੇ ਉੱਤੇ ਚਰਚਾ ਹੋਈ ਤਾਂ ਬਕਾਇਦਾ ਤੌਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਉਹ ਅਧਿਕਾਰੀਆਂ ਨੂੰ, ਕਿਉਂਕਿ ਇਹ ਆਰਡਰ ਮੇਰੇ ਵੱਲੋਂ ਜਾਰੀ ਨਹੀਂ ਹੋਇਆ, ਨਾ ਪ੍ਰਿੰਸੀਪਲ ਸੈਕਟਰੀ ਵੱਲੋਂ ਜਾਰੀ ਹੋਇਆ, ਇਹ ਦੋ ਅਧਿਕਾਰੀਆਂ ਨੇ, ਇੱਕ ਡਿਪਟੀ ਡਾਇਰੈਕਟਰ ਸੀਗੇ ਅਮਰੀਸ਼ ਸ਼ੁਕਲਾ ਤੇ ਦੂਸਰੇ ਸੀ ਅਮਰਵੀਰ ਸਿੰਘ ਜਿਹੜੇ ਸਹਾਇਕ ਡਾਇਰੈਕਟਰ ਸੀਗੇ, ਇਹਨਾਂ ਨੇ ਆਰਡਰ ਜਾਰੀ ਕੀਤਾ। ਇਹਨਾਂ ਦੋਨਾਂ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈਗਾ ਤੇ ਉਹਨਾਂ ਦਾ ਕਹਿਣਾ ਕਿ ਕੀ ਸਾਜ਼ਿਸ਼ ਹੈ ਇਹਦੇ ਪਿੱਛੇ, ਕਿਉਂਕਿ ਜਿਹੜੀ ਜਾਣਕਾਰੀ ਸਾਨੂੰ ਨਹੀਂ ਹੈਗੀ, ਇਸ ਪਛੜੀ ਮਾਨਸਿਕਤਾ ਵਾਲਾ ਜਿਹੜਾ ਆਰਡਰ ਆ, ਜਿਹੜਾ ਔਰਤਾਂ ਦੇ ਖਿਲਾਫ ਆ, ਮਹਿਲਾ ਅਧਿਆਪਕਾਂ ਦੇ ਖਿਲਾਫ ਆ, ਇਹਦੇ ਉੱਤੇ ਬਕਾਇਦਾ ਜਾਂਚ ਵੀ ਬਿਠਾਈ ਜਾਊਗੀ ਕਿ ਕਿਹਨੇ ਇਹ ਆਰਡਰ ਕਿਹਦੇ ਕਹਿਣ ਤੇ ਜਾਰੀ ਕੀਤਾ ਗਿਆ, ਕੀ ਇਹਦੇ ਪਿੱਛੇ ਪੋਲਿਟਿਕਸ ਸੀ, ਕੀ ਇਹਦੇ ਪਿੱਛੇ ਸਾਜ਼ਿਸ਼ ਸੀ। ਤਾਂ ਇਹ ਵੀ ਇਨਕੁਆਇਰੀ ਹੋ ਰਹੀ ਹੈ। ਔਰ ABP SANJHA ਦੀ ਖਬਰ ਤੋਂ ਬਾਅਦ ਇੱਕ ਵੱਡਾ ਜਿਹੜੀ ਮੋਹਰ ਲੱਗੀ ਹੈ ਇਸ ਗੱਲ ਦੇ ਉੱਤੇ ਕਿ ਦੋਨੇ ਅਧਿਕਾਰੀ ਸਸਪੈਂਡ ਕੀਤੇ ਗਏ ਨੇ। ਇੱਕ ਵੱਡਾ ਫੈਸਲਾ ਐਜੂਕੇਸ਼ਨ ਮਿਨਿਸਟਰ ਨੇ ਲਿਆ ਗਾ, ਤਾਂ ਹੁਣ ਦੋਨੇ ਅਧਿਕਾਰੀ ਸਸਪੈਂਡ ਕੀਤੇ ਗਏ ਨੇ ਤੇ ਨਾਲ ਹੀ ਇਸ ਪੂਰੇ ਮਾਮਲੇ ਦੀ ਜਾਂਚ ਹੋਏਗੀ।
ਤਾਂ ਬੀਤੀ ਕੱਲ੍ਹ ਫੈਸਲਾ ਲਿਆ ਗਿਆ, ਅੱਜ ਇਸ ਨੂੰ ਵਾਪਸ ਲੈ ਲਿਆ ਗਿਆ। ਡਿਪਟੀ ਡਾਇਰੈਕਟਰ ਤੇ ਸਹਾਇਕ ਡਾਇਰੈਕਟਰ ਦੇ ਖਿਲਾਫ ਜਿਹੜੀ ਹੈਗੀ ਜਾਂਚ ਵੀ ਬਿਠਾਈ ਗਈ ਹੈ। ਹਰਸ਼ਰਨ ਕੌਰ ਨਿਊਜ਼ਰੂਮ ਤੋਂ ਸਾਡੇ ਨਾਲ ਜੁੜ ਗਏ ਨੇ ਇਸ ਮਸਲੇ ਤੇ ਗੱਲਬਾਤ ਲਈ। ਹਰਸ਼ਨ, ਬੀਤੀ ਕੱਲ੍ਹ ਸਿੱਖਿਆ ਡਿਪਟੀ ਡਾਇਰੈਕਟਰ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਤੇ ਅੱਜ ਇਹਨਾਂ ਨੂੰ ਵਾਪਸ ਲੈ ਲਿਆ ਗਿਆ, ਕੀ ਮਜਬੂਰੀ ਬਣੀ ਹੋਈ ਆਖਰ?
ਬਿਲਕੁਲ ਮਜਬੂਰੀ ਜ਼ਰੂਰ ਬਣੀ ਹੋਏਗੀ, ਕਿਉਂਕਿ ਫੈਸਲਾ ਇਸ ਤਰ੍ਹਾਂ ਦਾ ਸੀਗਾ, ਅਧਿਆਪਕਾਂ ਦੇ ਕੱਪੜਿਆਂ ਨੂੰ ਲੈ ਕੇ ਇਸ ਤਰ੍ਹਾਂ ਦੀ ਟਿੱਪਣੀ ਕਰਨੀ ਔਰ ਫਿਰ ਇੱਕ ਤਰ੍ਹਾਂ ਨਾਲ ਥੋਪਿਆ ਜਾਣਾ, ਡਰੈਸ ਕੋਡ ਜਾਰੀ ਕਰਨਾ, ਤਾਂ ਫੈਸਲਾ ਜ਼ਾਹਿਰ ਤੌਰ ਤੇ ਗਲਤ ਸੀਗਾ। ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਵੀ ਕੁੜੀਆਂ ਦੇ ਉੱਤੇ ਫੈਸਲੇ ਥੋਪੇ ਜਾਂਦੇ ਨੇ ਪੰਚਾਇਤਾਂ ਵੱਲੋਂ ਜਾਂ ਸਰਕਾਰਾਂ ਵੱਲੋਂ, ਤੇ ਕੋਈ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਹੋਵੇ, ਕਿਉਂਕਿ ਅੱਜ ਦੇਸ਼ ਬਦਲ ਰਿਹਾ ਪਰ ਮਾਨਸਿਕਤਾ ਉੱਥੇ ਦੀ ਉੱਥੇ ਹੀ ਹੈ। ਜੋ ਸਿੱਖਿਆ ਮੰਤਰੀ ਨੇ ਉਹਨਾਂ ਨੇ ਵੀ ਪੂਰੇ ਸਖਤ ਸ਼ਬਦਾਂ ਦੇ ਵਿੱਚ ਇਹਦੀ ਜਿਹੜੀ ਨਿੰਦਾ ਕੀਤੀ ਹੈ, ਨਾਲ ਹੀ ਨਾਲ ਸਸਪੈਂਡ ਵੀ ਕੀਤਾ ਹੈ। ਕਾਰਵਾਈ ਜਿਹੜੀ ਜ਼ਾਹਿਰ ਤੌਰ ਤੇ ਵਧੀਆ ਹੈ, ਕਿਉਂਕਿ ਅਧਿਆਪਕ ਨੇ, ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕਿਤੇ ਵੀ ਸਕੂਲਾਂ ਦੇ ਵਿੱਚ ਇਹੋ ਜਿਹਾ ਮਾਹੌਲ ਹੈ ਜਿੱਥੇ ਅਧਿਆਪਕ ਇਸ ਤਰ੍ਹਾਂ ਦੇ ਕੱਪੜੇ ਪਾਉਂਦੇ ਹੋਣ। ਹਰ ਕਿਸੇ ਨੂੰ ਪਤਾ ਹੈ ਕਿਹਨੇ ਕਿਵੇਂ ਦੇ ਕੱਪੜੇ ਪਹਿਨਣੇ ਨੇ। ਤਾਂ ਕੁੜੀਆਂ ਦੇ ਉੱਤੇ ਸਰਕਾਰਾਂ ਦੇ ਵੱਲੋਂ ਜਾਂ ਕਹਿ ਲਈਏ ਕਿ ਪ੍ਰਸ਼ਾਸਨ ਦੇ ਵੱਲੋਂ ਇਸ ਤਰ੍ਹਾਂ ਦੇ ਫੈਸਲੇ ਥੋਪਣੇ ਗਲਤ ਹੈ। ਹਾਲਾਂਕਿ ਅਧਿਆਪਕ ਨੇ ਜਿਹੜੇ ਉਹ ਸਾਡੇ ਗੁਰੂ ਹੁੰਦੇ ਨੇ, ਉਹ ਸਾਨੂੰ ਸਿਖਾਉਂਦੇ ਨੇ, ਔਰ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਦਾ ਕੋਈ ਵੀ ਮਾਹੌਲ ਹੈ, ਤੇ ਫੈਸਲਾ ਬਿਲਕੁਲ ਜ਼ਾਹਿਰ ਤੌਰ ਤੇ ਜਿਹੜਾ ਸਿੱਖਿਆ ਮੰਤਰੀ ਨੇ ਲਿਆ ਅੱਜ ਦਾ ਠੀਕ ਹੈ, ਤੇ ਕੱਲ੍ਹ ਦਾ ਫੈਸਲਾ ਜ਼ਾਹਿਰ ਤੌਰ ਤੇ ਗਲਤ ਸੀ, ਤਾਲਿਬਾਨੀ ਸੀ ਕਹਿ ਸਕਦੇ।
ਜੀ, ਇੱਕ ਵੱਡਾ ਸਵਾਲ ਇਹ ਵੀ ਬਣਦਾ ਹੈ ਕਿ ਸਿੱਖਿਆ ਮੰਤਰੀ ਨੇ ਕਿਹਾ ਹੈ ਕਿ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਇਹ ਫੈਸਲਾ ਲਿਆ ਗਿਆ, ਇਸ ਲਈ ਇਸ ਦੀ ਜਾਂਚ ਵੀ ਬਿਠਾ ਦਿੱਤੀ ਗਿਆ। ਇਸ ਖਬਰ ਤੇ ਲਗਾਤਾਰ ਅੱਗੇ ਵੀ ਸਾਡੀ ਨਜ਼ਰ ਬਣੀ ਰਹੇਗੀ, ਤੁਸੀਂ ਵੇਖਦੇ ਰਹੋ ABP SANJHA.